ਦਿੱਲੀ ਪਹੁੰਚੇ ਹਾਂ। ਇੱਥੇ ਸਾਡੀਆਂ ਭੈਣਾਂ ਵੀ ਵੱਡੀ ਤਾਦਾਦ ਦੇ ਵਿੱਚ ਇਸ ਧਰਨੇ ਪ੍ਰਦਰਸ਼ਨ 'ਚ ਪਹੁੰਚੀਆਂ ਨੇ। ਅਸੀਂ ਭੈਣ ਜੀ ਨਾਲ ਗੱਲ ਕਰਨਾ ਚਾਹਾਂਗੇ ਕਿ ਕੀ ਇਹੋ ਜਿਹੀ ਨੌਬਤ ਆ ਗਈ ਕਿ ਤੁਹਾਨੂੰ ਵੀ ਸੜਕਾਂ ਉੱਤੇ ਆਉਣਾ ਪਿਆ? ਤੁਸੀਂ ਭੈਣ ਜੀ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਵੀਰ ਜੀ, ਮੈਂ ਰਣਜੀਤ ਕੌਰ, ਪਿੰਡ ਮੇਰਾ ਕੋਟਬੁੱਢਾ, ਤਹਿਸੀਲ ਮੇਰੀ ਪੱਟੀ, ਜ਼ਿਲ੍ਹਾ ਮੇਰਾ ਤਰਨਤਾਰਨ। ਇਹ ਸਾਡੇ ਨਾਲ ਇਹ ਬਾਤ ਬਤਾ ਰਹੇ ਆ ਵੀ ਤੁਸੀਂ ਸ਼ਾਦੀ ਛੋੜ ਕੇ ਆਏ ਜੇ, ਸ਼ਾਦੀ ਵਿੱਚ ਸ਼ਾਮਿਲ ਨਹੀਂ ਹੋ ਸਕੇ। ਹੁਣ ਜਿਹੜਾ ਸਰਕਾਰਾਂ ਉਹਨਾਂ ਨੇ ਤੇ ਮੰਗ ਪੱਤਰ ਜਿਹੜਾ ਤੁਹਾਨੂੰ ਦੇ ਦਿੱਤਾ, ਤੁਹਾਡਾ ਕੰਮ ਨਿਬੜ ਗਿਆ, ਤੁਸੀਂ ਵਾਪਸ ਜਾਓ। ਸਾਨੂੰ ਪਤਾ ਵੀ ਸਾਨੂੰ ਕੁਝ ਨਹੀਂ, ਗੋਗਲੋਂ ਉੱਤੇ ਮਿੱਟੀ ਝਾੜ ਰਹੀ ਸਰਕਾਰ। ਇੰਨੇ ਹੀ ਬੇਵਕੂਫ ਲੋਕ ਨਹੀਂ ਗਏ। ਚਲੋ ਅਸੀਂ ਭਾਵੇਂ ਪੁਰਾਣੀ ਵਿਦਿਆ ਹੀ ਪੜ੍ਹੇ ਆ, ਸਾਡੇ ਨਾਲ ਜੋ ਬੱਚੇ ਆਏ ਨੇ, ਜੋ ਲੱਖਾਂ ਦੀ ਤਾਦਾਦ ਵਿੱਚ, ਕਰੋੜਾਂ ਦੀ ਤਾਦਾਦ ਵਿੱਚ ਦੁਨੀਆ ਆ ਚੁੱਕੀ ਆ, ਇਹ ਕਿਤੇ ਸਾਰੀ ਅਨਪੜ੍ਹ ਥੋੜੀ ਤੁਰੀ ਫਿਰਦੀ ਆ। ਇਹ ਸਾਨੂੰ ਸਰਕਾਰਾਂ ਬੇਵਕੂਫ ਬਣਾਉਂਦੀਆਂ। ਜਿੰਨਾ ਚਿਰ ਸਾਡੇ ਕਾਲੇ ਕਾਨੂੰਨ ਜਿੰਨੇ ਹੀ ਇਹਨਾਂ ਨੇ ਸਾਡੇ ਤੇ ਲਾਗੂ ਕੀਤੇ, ਇਹਨਾਂ ਨੂੰ ਵਾਪਸ ਨਾ ਲਿਆ, ਓਨਾ ਚਿਰ ਨਹੀਂ ਜਾਣਾ। ਸਾਡੇ ਵਿਆਹ ਵੀ ਖਤਮ ਹੋ ਗਏ, ਸਾਡੀਆਂ ਗਮੀਆਂ ਵੀ ਖਤਮ ਹੋ ਗਈਆਂ। ਸਾਡੇ ਉਦੋਂ ਹੀ ਸਾਰਾ ਕੁਝ ਸਾਡਾ ਹੱਕ ਹੋਊਗਾ ਜਿੰਨਾ ਚਿਰ ਅਸੀਂ ਲੈ ਕੇ ਇੱਥੋਂ ਜਾਵਾਂਗੇ, ਉਦੋਂ ਜਾਵਾਂਗੇ, ਚਾਹੇ ਸਾਲ ਲੱਗੇ, ਚਾਹੇ ਛੇ ਮਹੀਨੇ ਲੱਗਣ, ਚਾਹੇ ਦੋ ਲੱਗ ਜਾਣ, ਚਾਹੇ ਤਿੰਨ ਜਾਣ, ਤੇ ਬੈਠੇ ਆ ਤੇ ਬੈਠੇ ਰਵਾਂਗੇ।
ਏਡੀ ਭੈਣ ਜੀ ਕੀ ਅਹ, ਕਿਤਨੀ ਤੁਹਾਡੀ ਏਜ ਹੋ ਗਈ ਆ, ਉਮਰ ਹੋ ਗਈ ਆ?
ਏਜ ਮੇਰੀ ਬਵੰਜਾ ਸਾਲ, ਬਵੰਜਾ।
ਅੱਜ ਤੱਕ ਤੁਸੀਂ ਕਦੇ ਪਹਿਲਾਂ ਧਰਨੇ ਪ੍ਰਦਰਸ਼ਨ 'ਚ ਆਏ ਸੀ?
ਮੈਂ ਪਹਿਲੀ ਵਾਰੀ ਆਈ ਵੀਰ ਜੀ। ਮੇਰੇ ਬੱਚੇ ਜਾਂਦੇ ਆ, ਬਹੁਤ ਜਾਂਦੇ ਨੇ, ਪਰ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਧਰਨੇ 'ਚ ਆਈ।
ਪਰ ਅੱਜ ਤੁਹਾਨੂੰ ਕਹਿ ਲਓ ਓਲਡ ਏਜ ਹੋ ਕੇ ਇਸ ਧਰਨੇ 'ਚ ਆਉਣਾ ਪੈ ਰਿਹਾ, ਇਹ ਜਦੋਜਹਿਦ ਕਰਨੀ ਪੈ ਰਹੀ ਆ। ਤੁਸੀਂ ਇਹਨਾਂ ਸਰਕਾਰਾਂ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਤੇ ਨਹੀਂ, ਸਰਕਾਰਾਂ ਪੂਰੀਆਂ ਬੇਵਕੂਫ ਨੇ। ਸਰਕਾਰਾਂ ਦੀ ਤੇ ਮੱਤ ਮਾਰੀ ਗਈ ਆ, ਸਰਕਾਰਾਂ ਨੂੰ ਅਕਲ ਹੀ ਨਹੀਂ ਆ ਰਹੀ। ਸਰਕਾਰਾਂ ਆਪਣੇ ਬਹੁਤ ਚਤਰ ਚਲਾਕ ਬਣਦੀਆਂ ਨੇ ਕਿ ਇਹਨਾਂ ਕਿਸਾਨਾਂ ਨੂੰ ਬੁੱਧੂ ਬਣਾ ਕੇ, ਇਹਨਾਂ ਨੂੰ ਗੁੰਮਰਾਹ ਕਰਕੇ ਜੋ ਸਾਡਾ ਧਨ ਆ, ਜੋ ਸਾਡੀ ਜਾਇਦਾਦ ਆ, ਸਾਰੀ ਉਹਨਾਂ ਨੂੰ ਗੁੰਡਿਆਂ ਨੂੰ ਲੁਟਾਈ ਜਾਵੇ। ਤੇ ਇਹ ਸਰਕਾਰਾਂ ਜਿਹੜੇ ਸਾਡੇ ਨੌਜਵਾਨ ਮੁੰਡੇ ਜਿਨ੍ਹਾਂ ਨੂੰ ਨੌਕਰੀਆਂ ਨਹੀਂ ਦਿੱਤੀਆਂ ਜਾਂਦੀਆਂ, ਦੋ ਕਰੋੜ ਨੌਕਰੀਆਂ ਦਾ ਵਾਅਦਾ ਕੀਤਾ ਸੀ, ਕੋਈ ਬੱਚਾ ਸਾਡਾ ਨੌਕਰੀ ਮਿਲੀ ਆ? ਕੋਈ ਸਾਡਾ ਇਹਨਾਂ ਬੱਚਿਆਂ ਨੂੰ ਕੋਈ ਚੰਗਾ ਰੁਜ਼ਗਾਰ ਦਿੱਤਾ? ਸੜਕਾਂ ਤੇ ਰੁਲਣ ਡਏ ਨੇ। ਹਾਏ ਲੋ, ਅਸੀਂ ਨਾਅਰੇ ਲਾਉਣੇ ਆ, ਅਸੀਂ ਕਈ ਮੁਰਦਾਬਾਦ ਦੇ ਨਾਅਰੇ ਲਾ ਦਿੱਤੇ, ਅਸੀਂ ਕਾਹਦੇ ਲਾ ਤੇ ਸੜਕਾਂ ਤੇ ਪਰਤੇ ਆ। ਇਹਨਾਂ ਦੀ ਸਿਰਫ ਵਜ੍ਹਾ ਨਾਲ, ਇਹ modi ਸਰਕਾਰ ਦੀ ਗੁੰਡੀਆਂ ਨੀਤੀਆਂ ਨਾਲ ਸੜਕਾਂ ਦੇ ਉੱਤੇ ਅਸੀਂ ਬੈਠੇ ਆ। ਇਹਨਾਂ ਦੀ ਬਦੌਲਤ ਅਗਰ ਅੱਜ modi ਦੀ ਧੀ ਹੋਵੇ, ਖੱਟੜ ਦੀ ਧੀ ਹੋਵੇ, modi ਦੀ ਭੈਣ ਹੋਵੇ, ਖੱਟੜ ਦੀ ਭੈਣ ਹੋਵੇ, ਸਾਡੇ ਨਾਲ ਸੜਕਾਂ ਤੇ ਬਹਿਣੇ ਨੂੰ ਪਤਾ ਲੱਗੇ ਵੀ ਕਿਸ ਤਰ੍ਹਾਂ ਰਾਤ ਨੂੰ ਸਰਦੀ ਦੇ ਵਿੱਚ ਇੱਥੇ ਹੀ ਆਪਣੀਆਂ ਮੌਰਾਂ ਰਗੜਦੀਆਂ ਵਾ, ਸਾਡੇ ਢੂਏ ਰਗੜੇ ਜਾਂਦੇ ਆ। ਪਰ ਹੁਣ ਅਸੀਂ ਮਰਨ ਤੋਂ ਨਹੀਂ ਡਰਦੇ। ਸਾਨੂੰ ਬੇਸ਼ੱਕ ਭਾਵੇਂ ਫੜ ਕੇ ਉੱਥੇ ਇਹ ਉਹਦੇ ਵਿੱਚ ਕਰ ਦੇਣ, ਕੈਦ ਕਰ ਦੇਣ, ਅਸੀਂ ਨਾ ਕੈਦ ਹੋਣ ਤੋਂ ਡਰਦੀਆਂ ਜੇ, ਨਾ ਹੀ ਮਰਨ ਤੋਂ ਡਰਦੀਆਂ ਜੇ। ਜਦੋਂ ਸਾਡੇ ਬੱਚਿਆਂ ਵਾਸਤੇ ਕੋਈ ਜ਼ਮੀਨ ਨਾ ਰਹੀ, ਕੋਈ ਘਰ ਘਾਟ ਨਾ ਰਿਹਾ, ਕੀ ਜਾ ਕੇ ਬੱਚਿਆਂ ਨੂੰ ਵਿਖਾਵਾਂਗੇ ਕਿਸ ਵਾਸਤੇ ਗਈਆਂ ਉਹ ਤੇ ਕਿਸ ਵਾਸਤੇ ਆਈਆਂ? ਸਾਡੇ ਅਸੀਂ ਵਿਆਹਾਂ 'ਚ ਨਹੀਂ ਨਾ ਸ਼ਾਮਲ ਹੋ ਸਕੇ, ਅਸੀਂ ਗਮੀਆਂ 'ਚ ਨਹੀਂ ਸ਼ਾਮਲ ਹੋ ਸਕੇ, ਪਰ ਹੁਣ ਸਾਨੂੰ ਇੱਕ ਗੱਲ ਆ, ਜਿੰਨਾ ਚਿਰ ਸਾਨੂੰ ਸਾਡਾ ਇਨਸਾਫ ਨਾ ਮਿਲਿਆ, ਅਸੀਂ ਨਹੀਂ ਜਾਣਾ।
ਕੀ ਕੀ ਅੱਜ ਭਗਤ ਸਿੰਘ ਜਿਉਂਦਾ ਹੁੰਦਾ ਤਾਂ ਸਾਡਾ ਇਹ ਹਾਲ ਹੁੰਦਾ?
ਬਾਕੀ ਵੀਰੇ ਮੈਨੂੰ।
ਇਹਨਾਂ ਨੇ ਕਿਹਾ ਸਾਡੇ ਦੇਸ਼ ਨਾਲ ਤੁਸੀਂ ਰ- ਸਿੱਖੋ, ਸਾਡੇ ਦੇਸ਼ ਨਾਲ ਆ ਜਾਓ, ਅਸੀਂ ਤੁਹਾਡੀ ਭਾਈਚਾਰਾ ਸਾਡਾ। ਭਗਤ ਸਿੰਘ ਸਾਡਾ ਜਿਉਂਦਾ ਹੁੰਦਾ, ਕਰਤਾਰ ਸਿੰਘ ਸਰਾਭਾ ਜਿਉਂਦਾ ਹੁੰਦਾ, ਊਧਮ ਸਿੰਘ ਹੁੰਦਾ ਸਾਡਾ, ਸਾਡੀ ਆਹ ਹਾਲਤ ਹੁੰਦੀ? ਮੇਰੀ ਫਸਲ ਖਰਾਬ ਹੋ ਗਈ, ਮੈਂ ਫਸਲ ਬੀਜ ਨਹੀਂ ਸਕਿਆ, ਪਾਣੀ ਲਾਉਣ ਦਾ ਟਾਈਮ ਆ ਗਿਆ, ਠੇਕੇ ਤੇ ਜ਼ਮੀਨ ਲਈ ਆ ਮੇਰੀ, ਮੈਂ ਕਿੱਥੇ ਜਾਵਾਂ ਦੱਸੋ? ਕਰਜ਼ਾ ਕਿਵੇਂ ਤਾਰੂੰਗਾ ਮੈਂ? बेवकूफ बना रहे हैं बड़े बड़े महलों में बैठ के।
ਸਾਡੇ ਨਾਲ ਧੱਕਾ ਕਰਦੇ ਹੋ ਤੁਸੀਂ, ਸਾਡੇ ਵਿੱਚ ਆ ਕੇ ਬੈਠੋ, ਸਾਡੀਆਂ ਤਕਲੀਫਾਂ ਸੁਣੋ। ਸਾਨੂੰ ਡੰਡੇ ਨਾਲ ਡਰਾਉਂਦੀ ਮਾੜੀ ਸੋਚ ਸਰਕਾਰਾਂ ਦੀ, ਜਾਣੀ ਕਲਗੀਧਰ ਦੇ ਸ਼ੇਰਾਂ ਪੱਟੀ ਬਹੁਤ ਸਰਕਾਰਾਂ ਦੀ।
ਸੋ ਇਹ ਸਨ ਭੈਣ ਜੀ ਸਾਡੇ ਜੋ ਮਾਈ ਭਾਗੋ ਦੀਆਂ ਵਾਰਸਾਂ ਅੱਜ ਸੜਕਾਂ ਤੇ ਰੁਲ ਰਹੀਆਂ ਨੇ। ਇਹ ਸਾਡੀਆਂ ਸਰਕਾਰਾਂ ਦੀ ਨੀਤੀ ਤੁਹਾਨੂੰ ਪਤਾ ਹੀ ਜਿਸ ਤਰ੍ਹਾਂ ਦੀ ਹੈ ਅੱਜ ਕੱਲ੍ਹ। ਸੋ ਇੱਥੇ ਅਸੀਂ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।